ਕੇਸ ਹੈ ਜੀ ਡੈਫਾਮੇਸ਼ਨ ਦਾ, ਜਿਹਦੇ 'ਚ ਦੋ ਤਿੰਨ ਲੋਕ ਸਨ। ਉਹਦੇ 'ਚ ਦੋ ਕੋ ਅਕਿਊਜ਼ਡ ਤੇ ਕੋ ਕਨਸਪੀਰੇਟਰ ਅਰਵਿੰਦ ਕੇਜਰੀਵਾਲ ਨੇ, ਜਿਹੜੇ ਪੰਜਾਬ ਦੇ ਸੁਪਰ ਸੀਐਮ ਨੇ, ਤੇ ਜਿਹੜੇ ਆਸ਼ੀਸ਼ ਖੈਤਾਨ ਨੇ, ਉਹਨਾਂ ਦੋਵਾਂ ਨੇ ਦਾਸ ਕੋਲੋਂ ਗਿੜਗੜਾ ਕੇ ਮਾਫੀ ਮੰਗੀ ਸੀ ਔਰ ਦਾਸ ਨੇ ਉਹਨਾਂ ਦੀ ਉਸ ਮਾਫੀ ਨੂੰ ਕਬੂਲ ਕੀਤਾ ਸੀ। ਇਹ ਉਹ ਕੇਸ ਹੈ ਜਿਹਦੇ 'ਚ ਉਹਨਾਂ ਨੇ ਮੇਰੇ ਖਿਲਾਫ ਐਲੀਗੇਸ਼ਨ ਲਾਈ ਸੀ ਔਰ ਉਹਦੇ 'ਚ ਤੀਜਾ ਕੋ ਅਕਿਊਜ਼ਡ ਜਿਹਨੂੰ ਉਹਦੇ ਤੇ ਅੱਜ ਉਹਦੀ ਪ੍ਰੋਸੀਡਿੰਗ ਸੀ, ਜਿਹੜੇ ਕੋਰਟ 'ਚ ਆਉਂਦੇ ਨਹੀਂ, ਸੰਜੇ ਸਿੰਘ, ਗੈਰ ਹਾਜ਼ਰ ਰਹਿੰਦੇ ਆ, ਉਹਨਾਂ ਦੇ ਖਿਲਾਫ ਜੋ ਮੇਰੀ ਗਵਾਹੀ ਸੀ, ਮੈਂ ਉਹ ਜੋ ਦੇਣ ਆਇਆ ਸੀ।
ਅੱਜ ਸਰ ਤੁਸੀਂ ਅੱਧਾ ਘੰਟੇ ਤੋਂ ਜ਼ਿਆਦਾ ਟਾਈਮ ਅੰਦਰ ਰਹੇ ਜੇ। ਅੱਜ ਸਰ ਤੁਸੀਂ ਕਾਫੀ ਸਮਾਂ ਅੰਦਰ ਰਹੇ ਜੇ, ਇਹ 'ਚ ਕੀ ਪ੍ਰੋਸੀਡਿੰਗ ਹੋਈ, ਸਾਨੂੰ ਪਲੀਜ਼ ਜ਼ਰਾ ਡਿਟੇਲ ਦੱਸੋ ਜੀ।
ਅੰਦਰ ਕਿੱਥੇ? ਮੈਂ ਬੜੀਆਂ ਥਾਵਾਂ ਤੇ ਰਹਿ ਕੇ ਆਇਆ, ਠੰਡੇ ਕਮਰੇ 'ਚ ਵੀ ਰਹਿ ਕੇ ਆਇਆ।
ਨਹੀਂ ਸਰ, ਜੱਜ ਸਾਹਿਬ ਨਾਲ ਤੁਸੀਂ ਬਾਅਦ ਚ।
ਨਹੀਂ, ਉਹ ਤਾਂ ਜੱਜ ਸਾਹਿਬ ਦੀ ਮਰਜ਼ੀ ਹੈ ਜੀ। ਅਸੀਂ ਵੀ ਚਾਹੁੰਦੇ ਹਾਂ ਕੇਸ ਦਾ ਫੈਸਲਾ ਛੇਤੀ ਹੋਵੇ। Justice delayed is justice denied. ਤਦੇ ਮੈਂ ਕਹਿ ਰਿਹਾ ਕਿ ਸੰਜੇ ਸਿੰਘ ਨੂੰ ਵੀ ਆਉਣਾ ਚਾਹੀਦਾ, ਭੱਜੇ ਨਾ, ਆਵੇ। ਹੁਣ ਚਾਹੀਦਾ ਜੀ, ਉਹਨੂੰ ਆਉਣਾ ਚਾਹੀਦਾ। He can not escape. Case ਹੈ ਜੀ ਡੈਫਾਮੇਸ਼ਨ ਦਾ, ਜਿਹਦੇ 'ਚ ਦੋ ਤਿੰਨ ਲੋਕ ਸਨ। ਉਹਦੇ 'ਚ ਦੋ ਕੋ ਅਕਿਊਜ਼ਡ ਤੇ ਕੋ ਕਨਸਪੀਰੇਟਰ ਅਰਵਿੰਦ ਕੇਜਰੀਵਾਲ ਨੇ, ਜਿਹੜੇ ਪੰਜਾਬ ਦੇ ਸੁਪਰ ਸੀਐਮ ਨੇ, ਤੇ ਜਿਹੜੇ ਆਸ਼ੀਸ਼ ਖੈਤਾਨ ਨੇ, ਉਹਨਾਂ ਦੋਵਾਂ ਨੇ ਦਾਸ ਕੋਲੋਂ ਗਿੜਗੜਾ ਕੇ ਮਾਫੀ ਮੰਗੀ ਸੀ ਔਰ ਦਾਸ ਨੇ ਉਹਨਾਂ ਦੀ ਉਸ ਮਾਫੀ ਨੂੰ ਕਬੂਲ ਕੀਤਾ ਸੀ। ਇਹ ਉਹ ਕੇਸ ਹੈ ਜਿਹਦੇ 'ਚ ਉਹਨਾਂ ਨੇ ਮੇਰੇ ਖਿਲਾਫ ਐਲੀਗੇਸ਼ਨ ਲਾਈ ਸੀ ਔਰ ਉਹਦੇ 'ਚ ਤੀਜਾ ਕੋ ਅਕਿਊਜ਼ਡ ਜਿਹਨੂੰ ਉਹਦੇ ਤੇ ਅੱਜ ਉਹਦੀ ਪ੍ਰੋਸੀਡਿੰਗ ਸੀ, ਜਿਹੜੇ ਕੋਰਟ 'ਚ ਆਉਂਦੇ ਨਹੀਂ, ਸੰਜੇ ਸਿੰਘ, ਗੈਰ ਹਾਜ਼ਰ ਰਹਿੰਦੇ ਆ, ਉਹਨਾਂ ਦੇ ਖਿਲਾਫ ਜੋ ਮੇਰੀ ਗਵਾਹੀ ਸੀ, ਮੈਂ ਉਹ ਜੋ ਦੇਣ ਆਇਆ ਸੀ।
ਅੱਜ ਸਰ ਤੁਸੀਂ ਅੱਧਾ ਘੰਟੇ ਤੋਂ ਜ਼ਿਆਦਾ ਟਾਈਮ ਅੰਦਰ ਰਹੇ ਜੇ। ਅੱਜ ਸਰ ਤੁਸੀਂ ਕਾਫੀ ਸਮਾਂ ਅੰਦਰ ਰਹੇ ਜੇ, ਇਹ 'ਚ ਕੀ ਪ੍ਰੋਸੀਡਿੰਗ ਹੋਈ, ਸਾਨੂੰ ਪਲੀਜ਼ ਜ਼ਰਾ ਡਿਟੇਲ ਦੱਸੋ ਜੀ।
ਅੰਦਰ ਕਿੱਥੇ? ਮੈਂ ਬੜੀਆਂ ਥਾਵਾਂ ਤੇ ਰਹਿ ਕੇ ਆਇਆ, ਠੰਡੇ ਕਮਰੇ 'ਚ ਵੀ ਰਹਿ ਕੇ ਆਇਆ।
ਨਹੀਂ ਸਰ, ਜੱਜ ਸਾਹਿਬ ਨਾਲ ਤੁਸੀਂ ਬਾਅਦ ਚ।
ਨਹੀਂ, ਉਹ ਤਾਂ ਜੱਜ ਸਾਹਿਬ ਦੀ ਮਰਜ਼ੀ ਹੈ ਜੀ। ਅਸੀਂ ਵੀ ਚਾਹੁੰਦੇ ਹਾਂ ਕੇਸ ਦਾ ਫੈਸਲਾ ਛੇਤੀ ਹੋਵੇ। Justice delayed is justice denied. ਤਦੇ ਮੈਂ ਕਹਿ ਰਿਹਾ ਕਿ ਸੰਜੇ ਸਿੰਘ ਨੂੰ ਵੀ ਆਉਣਾ ਚਾਹੀਦਾ, ਭੱਜੇ ਨਾ, ਆਵੇ। ਹੁਣ ਚਾਹੀਦਾ ਜੀ, ਉਹਨੂੰ ਆਉਣਾ ਚਾਹੀਦਾ। He can not escape.